Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਟੌਪਿਕ ਕਰਾਂਗੇ, ਅੱਖਰ ਬੋਧ। ਠੀਕ ਹੈ, ਉਹਦੇ ਅੱਜ ਅਸੀਂ ਕੁਐਸਚਨਸ ਕਰਾਂਗੇ। Now let's start. ਵਰਨ ਜਾਂ ਅੱਖਰ ਕਿਸ ਨੂੰ ਆਖਦੇ ਹਨ? ਬੋਲਣ ਸਮੇਂ ਮੂੰਹ ਵਿੱਚੋਂ ਨਿਕਲਿਆ ਨਿਕਲੀਆਂ ਆਵਾਜ਼ਾਂ ਨੂੰ ਲਿਖਤੀ ਰੂਪ ਦੇਣ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਹਨ। ਇਹਨਾਂ ਚਿੰਨ੍ਹਾਂ ਨੂੰ ਵਰਨ ਜਾਂ ਅੱਖਰ ਕਿਹਾ ਜਾਂਦਾ ਹੈ। ਅੱਖਰ ਵਿਆਕਰਨ ਦੀ ਸਭ ਤੋਂ ਛੋਟੀ ਇਕਾਈ ਹੈ, ਜਿਸ ਦੇ ਅੱਗੇ ਹੋਰ ਟੋਟੇ ਨਹੀਂ ਕੀਤੇ ਜਾ ਸਕਦੇ। ਨੈਕਸਟ ਹੈ, ਲਿਪੀ ਤੋਂ ਕੀ ਭਾਵ ਹੈ? ਅੱਖਰਾਂ ਜਾਂ ਵਰਣਾਂ ਦੀ ਮਦਦ ਨਾਲ ਮੂੰਹੋਂ ਨਿਕਲੀਆਂ ਆਵਾਜ਼ਾਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਜਾਂਦਾ ਹੈ। ਅੱਖਰਾਂ ਤੇ ਵਰਣਾਂ ਦਾ ਸਮੂਹ ਹੀ ਲਿਪੀ ਅਖਵਾਉਂਦਾ ਹੈ। ਨੈਕਸਟ ਕੁਐਸਚਨ ਹੈ, ਥਰਡ ਕੁਐਸਚਨ, ਗੁਰਮੁਖੀ ਲਿਪੀ ਕਿਸ ਨੂੰ ਆਖਦੇ ਹਨ ਜਾਂ ਕਹਿੰਦੇ ਹਨ? ਗੁਰਮੁਖੀ ਦੇ ਸਾਰੇ ਅੱਖਰਾਂ, ਲਗਾ, ਲਗਾ ਅੱਖਰਾਂ ਆਦਿ ਨੂੰ ਮਿਲਾ ਕੇ ਗੁਰਮੁਖੀ ਲਿਪੀ ਬਣਦੀ ਹੈ। ਤੇ ਪੰਜਾਬੀ ਦੀ ਲਿਪੀ ਕਿਹੜੀ ਹੈ? ਗੁਰਮੁਖੀ ਹੈ। ਠੀਕ ਹੈ, ਹਿੰਦੀ ਦੀ ਕਿਹੜੀ? ਦੇਵਨਾਗਰੀ ਹੈ। ਗੁਰਮੁਖੀ ਲਿਪੀ ਅਤੇ ਵਰਣਮਾਲਾ ਵਿੱਚ ਕੀ ਅੰਤਰ ਹੈ? ਗੁਰਮੁਖੀ ਦੇ ਸਾਰੇ ਅੱਖਰਾਂ, ਲਗਾ ਆਦਿ ਨੂੰ ਮਿਲਾ ਕੇ ਗੁਰਮੁਖੀ ਲਿਪੀ ਬਣਦੀ ਹੈ। ਗੁਰਮੁਖੀ ਦੇ ਅੱਖਰਾਂ ਨੂੰ ਜਦੋਂ ਇੱਕ ਨਿਸ਼ਚਿਤ ਤਰਤੀਬ ਵਿੱਚ ਰੱਖਿਆ ਜਾਂਦਾ ਹੈ ਤਾਂ।